ਅ ਦੇਖੋ ਅੱਜ ਦਿੱਲੀ ਵਿਧਾਨ ਸਭਾ ਦੀ ਇਲੈਕਸ਼ਨ ਜਿਹੜੀ ਆ ਇਲੈਕਸ਼ਨ ਕਮਿਸ਼ਨ ਵੱਲੋਂ ਐਲਾਨੀ ਪਈ ਆ ਸੋ ਆਮ ਆਦਮੀ ਪਾਰਟੀ ਨੇ ਪਹਿਲੇ ਹੀ ਆਪਣੇ ਕੈਂਡੀਡੇਟ ਜਿਹੜੇ ਨੇ ਸਾਰੇ ਮੈਦਾਨ ਚ ਅਸੀਂ ਤਿਆਰ ਦਿੱਤੇ ਨੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਆ ਗਈ ਸਾਡੇ ਕੌਮੀ ਕਨਵੀਨਰ ਜੀ ਨੇ ਪਹਿਲਾਂ ਮੁੱਖ ਮੰਤਰੀ ਤੇ ਉਸ ਤੋਂ ਬਾਅਦ ਸਾਡੇ ਅਰਥੀ ਜੀ ਦਿੱਲੀ ਦੇ ਮੱਖ ਮੰਤਰੀ ਨੇ ਸੋ ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਆ ਬੜੇ ਅੱਛੇ ਤਰੀਕੇ ਨਾਲ ਅਸੀਂ ਲੜ ਰਹੇ ਆ ਇਸ ਵਾਰ ਵੀ ਅਸੀਂ ਆਪਣਾ ਪੁਰਾਣਾ ਰਿਕਾਰਡ ਸੜਾਰਾਂਗੇ ਅਸੀਂ ਪਹਿਲਾਂ ਇੱਕ ਵਾਰ 12 ਸੀਟਾਂ ਮਿਲੀਆਂ ਇੱਕ ਵਾਰ 60 ਸੀਟਾਂ ਮਿਲੀਆਂ ਸੋ ਇਸ ਵਾਰ ਮੈਂ ਸਮਝਦਾ ਪਹਿਲਾਂ ਜਦ ਕਾਂਗਰਸ ਜਿਹੜੀ ਜ਼ੀਰੋ ਤੇ ਆਊਟ ਹੁੰਦੀ ਐ ਇਸ ਪਰ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਵੀ ਜ਼ੀਰੋ ਤੇ ਆਊਟ ਹੋਊਗੀ ਔਰ ਆਮ ਆਦਮੀ ਪਾਰਟੀ ਜਿਹੜੀਆ ਦਿੱਲੀ ਚ ਭਾਰੀ ਬਹੁਮਤ ਦੇ ਨਾਲ ਇੱਕ ਪਰਚੰਡ ਬਹੁਮਤ ਦੇ ਨਾਲ ਸਰਕਾਰ ਬਣਾਉ ਕਿਉਂਕਿ ਦੇਸ਼ ਜਾਣਦਾ ਕਿ ਅਰਵਿੰਦ ਕੇਜਰੀਵਾਲ ਦੀ ਕੰਮ ਦੀ ਰਾਜਨੀਤੀ ਕਰਦੇ ਨੇਗੇ ਔਰ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਨਫਰਤ ਫੈਲਾਉਣ ਦਾ ਕੰਮ ਕਰਦੀ ਆ ਲੋਕਾਂ ਚ ਭਾਈਚਾਰਾ ਤੋੜਦੀ ਆ ਆਪਸੀ ਭਾਈਚਾਰਾ ਨੂੰ ਖਡਾਉਂਦੀ ਹੈਗੀ ਔਰ ਲੋਕਾਂ ਚ ਨਫਰਤ ਪੈਦਾ ਕਰਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੱਚਿਆਂ ਨੂੰ ਸਿੱਖਿਆ ਸਿਖਿਆ ਦਿੰਦੀ ਆ ਲੋਕਾਂ ਦਾ ਇਲਾਜ ਕਰਦੀ ਆ ਕਰਾਪਸ਼ਨ ਫਰੀ ਕਰਦੀ ਆ ਇਹ ਕੰਮ ਜਿਹੜਾ ਉਹ ਆਵਾਮੀ ਪਾਰਟੀ ਦੇ ਹਿੱਸੇ ਆ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਕੀ ਆ ਉਹ ਦੇਸ਼ ਨੂੰ ਤੋੜਨ ਦਾ ਕੰਮ ਕਰਦੀ ਆ ਨਫਰਤ ਫੈਲਾਉਣ ਦਾ ਕੰਮ ਕਰਦੀ ਆ ਸੋ ਮੈਂ ਸਮਝਦਾ ਕੰਮ ਦੀ ਰਾਜਨੀਤੀ ਜਿਹੜੀ ਆ ਉਹ ਫਿਰ ਨਫਰਤ ਦੀ ਰਾਜਨੀਤੀ ਦੇ ਪਾਰ ਹੋਊਗੀ ਆਵਾਮੀ ਪਾਰਟੀ ਜਿੱਤ ਪ੍ਰਾਪਤ ਇੱਕ ਪਾਸੇ ਇੱਥੇ ਖੁਦ ਪ੍ਰਧਾਨ ਮੰਤਰੀ ਜਿਹੜੇ ਹਨ ਅਸੀਂ ਦੇਖ ਰਹੇ ਹਾਂ ਕਿ ਦੋ ਉਹਨਾਂ ਨੇ ਯੋਜਨਾ ਇਹੋ ਘਟਨੀ ਕੀਤੀ ਹੈ ਪ੍ਰਧਾਨ ਮੰਤਰੀ ਜੀ ਜਿੰਨੇ ਮਰਜ਼ੀ ਜ਼ੋਰ ਲਾ ਲੈਣ ਦਿੱਲੀ ਦੇ ਲੋਕ ਬੜੇ ਸਿਆਣੇ ਨੇ ਦਿੱਲੀ ਦੇ ਲੋਕਾਂ ਨੂੰ ਪਤਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਜਾਂ ਮੋਦੀ ਸਾਹਿਬ ਝੂਠ ਬੋਲਣ ਦੇ ਮਾਹਰ ਹੋ ਸਕਦੇ ਨੇ ਪਰ ਕੰਮ ਨਹੀਂ ਕਰ ਸਕਦੇ ਸੋ ਝੂਠ ਦੀ ਰਾਜਨੀਤੀ ਜਿਹੜੀ ਆ ਉਹ ਵਾਰ-ਵਾਰ ਰਚ ਰਹੀ ਕੰਮ ਦੀ ਰਾਜਨੀਤੀ ਜਿਹੜੀ ਆ ਉਹ ਭਾਰਤੀ ਰਾਜਨੀਤੀ ਵਿੱਚ ਐਂਟਰ ਹੋ ਚੁੱਕੀ ਆ ਉਹਨੂੰ ਲੈ ਕੇ ਅਰਵਿੰਦ ਕੇਜਰੀਵਾਲ ਜੀ ਆਏ ਨੇ ਸੋ ਮੈਨੂੰ ਪੂਰਾ ਯਕੀਨ ਆ ਕਿ ਦਿੱਲੀ ਚ ਇਸ ਵਾਰ ਤੇ ਇੱਕ ਪਾਰੀ ਤੇ ਪ੍ਰਚੰਡ ਬਹਾਵਾਂ ਤੇ ਰਣਾਵਾਂ ਦੀ ਪਾਰਟੀ ਇੱਕ ਪਾਸੇ ਜਿੱਥੇ ਆਮਾਦੀ ਪਾਰਟੀ ਦੀ ਗੱਲ ਕਰੀਏ ਅਰਵਿੰਦ ਕੇਜਰੀਵਾਲ ਫੇਸ ਨਜ਼ਰ ਆਉਂਦੇ ਨੇ ਮੁੱਖ ਮੰਤਰੀ ਆਤਸ਼ੀ ਨੇ ਪਰ ਦੂਜੇ ਪਾਸੇ ਗੱਲ ਕਰੀਏ ਲਗਾਤਾਰ ਇਹ ਵੀ ਚੀਜ਼ਾਂ ਟ੍ਰੋਲ ਹੋ ਰਹੀਆਂ ਨੇ ਕਿ ਉਹਨਾਂ ਕੋਈ ਚਿਹਰਾ ਤੱਕ ਨਹੀਂ ਆ ਰਿਹਾ ਭਾਰਤ ਜਨਤਾ ਪਾਰਟੀ ਕਾਂਗਰਸ ਪਾਰਟੀ ਦਾ ਚਿਹਰਾ ਤਾਂ ਹੋਣਾ ਕਿ ਇਹ ਕੋਈ ਤਾਂ ਐਮਐਲਏ ਕੋਈ ਹੈ ਨਹੀਂ ਉਹ ਤਾਂ ਪਹਿਲੇ ਜ਼ੀਰੋ ਤੇ ਆਊਟ ਹੋਈ ਸੀਗੀ ਇਸੋ ਇਸ ਵਾਰ ਭਾਰਤੀ ਜਨਤਾ ਪਾਰਟੀ ਵੀ ਜ਼ੀਰੋ ਤੇ ਆਊਟ ਹੋਊਗੀ ਔਰ ਕਾਂਗਰਸ ਪਾਰਟੀ ਦਾ ਮੈਂ ਸਮਝਦਾ ਉਹਦੀ ਜਮਾਨਤਾਂ ਪਹਿਲਾਂ ਵੀ 17 ਤੋਂ ਲਗਭਗ 67 ਸੀਟਾਂ ਦੇ ਉੱਤੇ ਕਾਂਗਰਸ ਪਾਰਟੀ ਦੇ ਜਮਾਨਤਾਂ ਜਰਤ ਸੀਗੀਆਂ ਇਸ ਵਾਰ 70 ਤੋਂ 70 ਸੀਟਾਂ ਦੇ ਤੇ ਜਿਹੜੀਆਂ ਕਾਂਗਰਸ ਪਾਰਟੀ ਦੀ ਜਮਾਨਤਾਂ ਜਰਤ ਹੋਣਗੀਆਂ